ਇੱਕੋ ਹੀ ਘਰ ਦੇ ਵਿੱਚ ਆ ਇਹ। ਉਹ ਦੂਜੇ ਰੂਮ ਦੇ ਵਿੱਚ ਬਣਾ ਰਿਹਾ ਵੀਡੀਓ, ਇਹ ਇੱਕ ਦੂਸਰੇ ਰੂਮ ਦੇ ਵਿੱਚ ਵੀਡੀਓ ਬਣਾ ਰਹੀ ਆ। ਇੱਕੋ ਘਰ ਦੇ ਵਿੱਚ ਆ।
ਸਤਿ ਸ਼੍ਰੀ ਅਕਾਲ ਜੀ। Social media influencer Pooja Sangha ਨੇ ਅਜੇ ਕੁਝ ਦਿਨ ਪਹਿਲਾਂ ਰੋ ਰੋ ਕੇ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਉਹ ਕਹਿੰਦੀ ਪਈ ਸੀ ਕਿ ਮੇਰਾ ਹਸਬੈਂਡ ਸੁੱਖ ਮੈਨੂੰ ਕਹਿੰਦਾ ਪਿਆ ਹੈ ਕਿ ਮੇਰਾ ਘਰ ਛੱਡ ਕੇ ਚੱਲ ਜਾ, ਤੇਰੇ ਨਾਲ ਮੇਰਾ ਕੋਈ ਰਿਲੇਸ਼ਨ ਨਹੀਂ ਆ। ਇਸ ਤੋਂ ਇਲਾਵਾ Pooja Sangha ਦੇ ਹਸਬੈਂਡ ਸੁੱਖ ਨੇ ਵੀ ਅਲੱਗ ਅਕਾਊਂਟ ਬਣਾਇਆ ਅਤੇ ਵੀਡੀਓ ਪਾਈ ਕਿ ਮੇਰਾ Pooja Sangha ਨਾਲ ਹੁਣ ਕੋਈ ਵੀ ਰਿਲੇਸ਼ਨ ਨਹੀਂ ਆ। ਇਸ ਤੋਂ ਇਲਾਵਾ Pooja Sangha ਬਾਰੇ Roaster Humpty Sagar ਨੇ ਵੀ ਕਿਹਾ ਹੈ ਕਿ ਇਹ ਝੂਠ ਬੋਲਦੀ ਪਈ ਹੈ, ਇਹ ਇੱਕੇ ਘਰ ਵਿੱਚ ਰਹਿ ਰਹੇ ਨੇ ਅਤੇ ਇਸ ਚੀਜ਼ ਦਾ ਰੋਸਟਰ ਨੇ ਪ੍ਰੂਫ ਵੀ ਦਿੱਤਾ ਹੈ। ਹੋ ਸਕਦਾ ਹੈ ਕਿ ਸੱਚਮੁੱਚ Pooja Sangha ਝੂਠ ਬੋਲਦੀ ਹੋਵੇ, ਕਿਉਂਕਿ ਉਹ ਲਗਾਤਾਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਪ੍ਰਮੋਸ਼ਨਸ ਕਰਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਹਾਂਜੀ ਗਾਇਸ, ਤੇ ਮੈਨੂੰ ਸੁਣਨ ਚ ਆ ਰਿਹਾ ਕਿ
ਨਾ ਸੁਣਨ ਚ ਕੀ ਆ, ਨਾਲ ਦੇ ਕਮਰੇ 'ਚ ਬੈਠਾ ਹੈ, ਜਾ ਕੇ ਤੁਸੀਂ ਸੁਲਾਹ ਕਰ ਲਓ। ਨਹੀਂ ਯਕੀਨ, ਨਾਲ ਦੇ ਕਮਰੇ 'ਚ, ਇਹਦਾ ਵੀ ਮੈਂ ਤੁਹਾਨੂੰ ਪ੍ਰੂਫ ਦਿੰਦਾ। ਤੁਸੀਂ ਬੈਕਗ੍ਰਾਉਂਡ ਚੈੱਕ ਕਰੋ, ਸੋਫਾ ਚੈੱਕ ਕਰੋ, ਵਿੱਚ ਚਿੱਟੀ ਲਾਈਨ ਚੈੱਕ ਕਰੋ, ਪਿੱਛੇ ਚੈੱਕ ਕਰੋ ਪਰਦਾ ਤੇ ਸਾਈਡ ਤੇ ਚੈੱਕ ਕਰੋ ਤੁਸੀਂ ਆ ਜਿਹੜੀ ਪਿੰਕ ਕਲਰ ਦੀ ਕੰਧ ਵਾ। ਕਰ ਲਈ ਨੋਟ? ਹੁਣ ਤੁਸੀਂ ਇਹੀ ਇਹਦੀ ਦੂਸਰੀ ਵੀਡੀਓ ਚੈੱਕ ਕਰੋ ਜਿਹੜੀ ਇਕੱਠਿਆਂ ਨੇ ਬਣਾਈ ਹੋਈ ਆ ਆਪਣੇ ਘਰ ਦੇ ਵਿੱਚ, ਉਹ ਤੁਸੀਂ ਚੈੱਕ ਕਰੋ। ਪਿੱਛੇ ਸੋਫਾ ਉਹ ਚੈੱਕ ਕਰ ਲਓ, ਚਿੱਟੀ ਲਾਈਨ ਚੈੱਕ ਕਰ ਲਓ, ਪਿੱਛੇ ਪਰਦਾ ਚੈੱਕ ਕਰ ਲਓ, ਪਿੱਛੇ ਪਿੰਕ ਕੰਧ ਚੈੱਕ ਕਰ ਲਓ। ਮਤਲਬ ਇੱਕੋ ਹੀ ਘਰ ਦੇ ਵਿੱਚ ਆ ਇਹ। ਉਹ ਦੂਜੇ ਰੂਮ ਦੇ ਵਿੱਚ ਬਣਾ ਰਿਹਾ ਵੀਡੀਓ, ਇਹ ਇੱਕ ਦੂਸਰੇ ਰੂਮ ਦੇ ਵਿੱਚ ਵੀਡੀਓ ਬਣਾ ਰਹੀ ਆ, ਇੱਕੋ ਘਰ ਦੇ ਵਿੱਚ ਆ।